ਸਿੰਘੂ ਬਾਰਡਰ ਤੇ ਇਸ ਵੇਲੇ ਮਾਹੌਲ ਪੂਰੀ ਤਰ੍ਹਾਂ ਭਖ ਚੁੱਕਾ। ਕਿਸਾਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਪੁਲਿਸ ਨੇ ਛੱਡਣੇ ਸ਼ੁਰੂ ਕਰ ਦਿੱਤੇ ਨੇ। ਤਾਂ ਇਹ ਸਾਹਮਣੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪੁਲਿਸ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਛੱਡੇ ਜਾ ਰਹੇ ਨੇ। ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਚੁੱਕੇ ਨੇ, ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਛੱਡੇ ਜਾ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਉੱਥੇ ਤਾਇਨਾਤ ਕਰ ਦਿੱਤੀ ਗਈ ਹੈ। ਤਾਂ ਇਹ ਸਿੱਧੀਆਂ ਤਸਵੀਰਾਂ ਤੁਹਾਨੂੰ ਸ਼ੰਭੂ ਬਾਰਡਰ ਤੋਂ ਜਿਹੜੀਆਂ ਉਹ ਅਸੀਂ ਦਿਖਾ ਰਹੇ ਹਾਂ ਕਿ ਕਿਵੇਂ ਜਿਹੜੀ ਹੈ ਇੱਥੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਤਾਂ ਇਹ ਤਸਵੀਰਾਂ ਸ਼ੰਭੂ ਬਾਰਡਰ ਤੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ, ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਸਿੱਧੀਆਂ ਤਸਵੀਰਾਂ ਤੁਹਾਨੂੰ ਸ਼ੰਭੂ ਬਾਰਡਰ ਤੋਂ ਦਿਖਾ ਰਹੇ ਹਾਂ, ਕਿਵੇਂ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਕਿਸਾਨ ਇੱਥੇ ਪਹੁੰਚੇ ਹੋਏ ਨੇ, ਵੱਡੀ ਗਿਣਤੀ ਦੇ ਵਿੱਚ ਕਿਸਾਨ ਆਏ ਹੋਏ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਹੀ ਪੁਲਿਸ ਫੋਰਸ ਇੱਥੇ ਤਾਇਨਾਤ ਕੀਤੀ ਹੋਈ ਹੈ। ਤਾਂ ਦੇਖੋ, ਕਿਸਾਨ ਅੱਗੇ ਨੂੰ ਭੱਜ ਰਹੇ ਨੇ, ਪਰ ਅਥਰੂ ਗੈਸ ਦੇ ਗੋਲੇ ਪਹਿਲਾਂ ਹੀ ਪੁਲਿਸ ਦੇ ਵੱਲੋਂ ਛੱਡਣੇ ਸ਼ੁਰੂ ਕਰ ਦਿੱਤੇ ਗਏ ਨੇ। ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਹਾਲਾਂਕਿ ਅਜੇ ਕਿਸਾਨ ਟਰੈਕਟਰ ਲੈ ਕੇ ਅੱਗੇ ਨਹੀਂ ਵਧੇ, ਤਾਂ ਭੀੜ ਨੂੰ ਪਾਸੇ ਕਰਨ ਦੇ ਵਾਸਤੇ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਛੱਡੇ ਗਏ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿਸਾਨ ਬੈਠੇ ਹੋਏ ਸੀਗੇ, ਤਾਂ ਕਿਵੇਂ ਅਥਰੂ ਗੈਸ ਦੇ ਗੋਲੇ ਛੱਡਣੇ ਸ਼ੁਰੂ ਕਰ ਦਿੱਤੇ ਗਏ ਨੇ। ਤਾਂ ਇਹ ਪੂਰੀ ਤਸਵੀਰ ਇੱਕ ਵਾਰ ਮੋਨੂ, ਇੱਕ ਪੂਰੀ ਤਸਵੀਰ ਇੱਕ ਵਾਰ ਦਿਖਾਓ ਕਿ ਸ਼ੰਭੂ ਬਾਰਡਰ ਦੇ ਉੱਪਰ ਇਸ ਵੇਲੇ ਮਾਹੌਲ ਕੀ ਹੈਗਾ। ਪਿੱਛੇ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਇਹ ਲੱਗੀਆਂ ਹੋਈਆਂ ਨੇ, ਟਰੈਕਟਰ ਟਰਾਲੀਆਂ ਦੀ ਲੰਬੀ ਲਾਈਨ ਇੱਕ ਲੱਗੀ ਹੋਈ ਹੈ। ਤਾਂ ਸਾਹਮਣੇ ਜਿਹੜੀ ਹੈ ਉਹ ਪੁਲਿਸ ਲੱਗੀ ਹੋਈ ਹੈ। ਤਾਂ ਟਰੈਕਟਰਾਂ ਦੇ ਉੱਪਰ ਕਿਸਾਨ ਬੈਠੇ ਹੋਏ ਨੇ, ਟਰਾਲੀਆਂ ਦੀਆਂ ਲੰਬੀਆਂ ਲਾਈਨਾਂ ਜਿਹੜੀਆਂ ਨੇ ਇੱਥੇ ਇਸ ਵੇਲੇ ਲੱਗੀਆਂ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚ ਚੁੱਕੇ ਨੇ ਔਰ ਸ਼ੰਭੂ ਬਾਰਡਰ ਦੇ ਉੱਪਰ ਇਸ ਵੇਲੇ ਅਥਰੂ ਗੈਸ ਦੀ ਬੁਛਾੜਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਤਾਂ ਮੋਨੂੰ ਸਾਹਮਣੇ ਤਸਵੀਰ ਦਿਖਾਓ, ਜਿੱਥੋਂ ਕਿਸਾਨ ਭੱਜਦੇ ਦੂਜੀ ਸਾਈਡ ਨੂੰ ਆ ਰਹੇ ਨੇ। ਸਾਹਮਣੇ ਉਹ ਬਾਰਡਰ ਹੈਗਾ ਜਿੱਥੇ ਅਥਰੂ ਗੈਸ ਦੇ ਗੋਲੇ ਛੱਡੇ ਗਏ ਨੇ। ਤਾਂ ਇੱਕ ਕਿਸਮ ਦੇ ਨਾਲ ਉਹ ਬਾਰਡਰ ਇਸ ਵੇਲੇ ਖਾਲੀ ਹੋ ਗਿਆ, ਕਿਉਂਕਿ ਅੱਖਾਂ ਨੂੰ ਬਹੁਤ ਜ਼ਿਆਦਾ ਤੇਜ਼ ਜਿਹੜੇ ਨੇ ਅਸਰ ਕਰਦੇ ਨੇ ਅਥਰੂ ਗੈਸ ਦੇ ਗੋਲੇ। ਤਾਂ ਕਿਸਾਨ ਵਾਪਸ ਥੋੜਾ ਜਿਹਾ ਪਿੱਛੇ ਜ਼ਰੂਰ ਆਏ ਨੇ, ਕਿਉਂਕਿ ਟਰੈਕਟਰ ਲੈ ਕੇ ਕੋਈ ਵੀ ਨਹੀਂ ਸੀ ਗਿਆ। ਤਾਂ ਉੱਥੇ ਬਾਰਡਰ ਦੇ ਉੱਪਰ ਜਿੱਥੇ ਪੁਲ ਬਣਿਆ ਹੋਇਆ ਘੱਗਰ ਦਾ, ਤਾਂ ਉਸ ਪੁਲ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਸੀਗੇ ਉਹ ਪਹੁੰਚੇ ਹੋਏ ਸੀਗੇ। ਤਾਂ ਨੌਜਵਾਨ ਉੱਥੇ ਦੇਖ ਰਹੇ ਸੀਗੇ। ਤਾਂ ਅਜੇ ਕਿਸਾਨ ਲੀਡਰ ਜਿਹੜੇ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ, ਸਰਵਨ ਸਿੰਘ ਪੰਧੇਰ ਹੋਣੀ। ਤਾਂ ਵੱਡੀ ਗਿਣਤੀ 'ਚ ਕਿਸਾਨ ਇੱਥੇ ਪਹੁੰਚੇ ਹੋਏ ਨੇ। ਤਾਂ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਛੱਡੇ ਗਏ ਨੇ। ਤਾਂ ਵਾਪਸ ਹੁਣ ਕਿਸਾਨ ਪਿੱਛੇ ਨੂੰ ਆ ਰਹੇ ਨੇ, ਕਿਉਂਕਿ ਬਹੁਤ ਜ਼ਿਆਦਾ ਜਿਹੜਾ ਉਹ ਅਸਰ ਕਰਦੇ ਨੇ ਅਥਰੂ ਗੈਸ ਦੇ ਗੋਲੇ, ਤਾਂ ਅਥਰੂ ਗੈਸ ਦੇ ਗੋਲੇ ਛੱਡ ਦਿੱਤੇ ਗਏ ਨੇ। ਤਾਂ ਕਿਵੇਂ ਹੁਣ ਪਿੱਛੇ ਨੂੰ ਜਿਹੜੇ ਨੇ ਕਿਸਾਨ ਆ ਰਹੇ ਨੇ, ਤਾਂ ਦੁਬਾਰਾ ਤੋਂ ਜਿਹੜਾ ਕਿਸਾਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾਏਗੀ ਕਿ ਟਰੈਕਟਰ ਲੈ ਕੇ ਜਾਂ ਆਪਣਾ ਬੰਦੋਬਸਤ ਕਰਕੇ ਜਿਹੜਾ ਅੱਗੇ ਜਾਇਆ ਜਾਵੇ। ਤਾਂ ਇਸ ਚੀਜ਼ ਨੂੰ ਜਿਹੜਾ ਹੁਣ ਧਿਆਨ ਦੇ ਵਿੱਚ ਰੱਖਿਆ ਜਾਏਗਾ। ਪਹਿਲਾਂ ਕਿਸਾਨ ਜਿਹੜੇ ਸੀਗੇ ਉੱਥੇ ਵੈਸੇ ਖੜੇ ਸੀਗੇ, ਤਾਂ ਉਹਨਾਂ ਦੇ ਉੱਪਰ ਜਦੋਂ ਅਥਰੂ ਗੈਸ ਦੇ ਗੋਲੇ ਛੱਡੇ ਗਏ ਤਾਂ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਪਿੱਛੇ ਨੂੰ ਭੱਜ ਆਏ ਨੇ। ਤਾਂ ਉਸ ਤੋਂ ਬਾਅਦ ਦੁਬਾਰਾ ਜਿਹੜੀ ਆ ਕੋਸ਼ਿਸ਼ ਕੀਤੀ ਜਾਊਗੀ, ਕਿਉਂਕਿ ਅੱਖਾਂ ਨੂੰ ਬਹੁਤ ਜ਼ਿਆਦਾ ਜਿਹੜੇ ਨੇ ਉਹ ਅਥਰੂ ਗੈਸ ਦੇ ਗੋਲੇ ਚੜ੍ਹਦੇ ਹੈਗੇ ਨੇ, ਤਾਂ ਉਹਦੇ ਕਾਰਨ ਜਿਹੜਾ ਉਹ ਥੋੜਾ ਜਿਹਾ ਅਸਰ ਜ਼ਰੂਰ ਹੁੰਦਾ। ਤਾਂ ਬਾਈ ਜੀ, ਕਿੰਨਾ ਕੁ ਅਸਰ ਆ ਉੱਥੇ?
ਬਹੁਤ ਜ਼ਿਆਦਾ ਬਾਈ ਜੀ।
ਜ਼ਿਆਦਾ ਅਸਰ ਆ?
ਹਾਂ, ਬਹੁਤ ਜ਼ਿਆਦਾ।
ਕਿੰਨੇ ਕੁ ਅਥਰੂ ਗੈਸ ਦੇ ਗੋਲੇ ਛੱਡੇ ਉੱਥੇ?
ਪਚਾਸ ਪਚਾਸ ਸੱਠ।
ਹੈ ਪੰਜਾਹ ਸੱਠ।
ਹਾਂ।
ਤਾਂ ਹੁਣ ਵਾਪਸ ਆ ਗਏ ਸਾਰੇ?
नहीं, चलो आओ रहे हैं, जाएंगे, ऐसी तो बात नहीं, वापस आएंगे।
ਹਾਂ, ਠੀਕ ਆ, ਉਹਨਾਂ ਮੈਂ ਤੁਹਾਡੇ ਕੋਲ ਹੀ ਆਉਣਾ। ਤਾਂ ਇਸ ਵੇਲੇ ਮਨਜੀਤ ਸਿੰਘ ਰਾਏ ਜਿਹੜੇ ਨੇ ਉਹ ਵੀ ਪਹੁੰਚ ਗਏ ਨੇ। ਤਾਂ ਕਿਸਾਨ ਲੀਡਰ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਤੁਹਾਨੂੰ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਉਹ ਸ਼ੰਭੂ ਬਾਰਡਰ ਤੋਂ ਦਿਖਾ ਰਹੇ ਹਾਂ ਕਿ ਕਿਵੇਂ ਅਥਰੂ ਗੈਸ ਦੇ ਇੱਥੇ ਗੋਲੇ ਛੱਡੇ ਗਏ ਨੇ। ਬਾਈ, ਕਿੰਨਾ ਕੁ ਅਸਰ ਹੈ ਅਥਰੂ ਗੈਸ ਦੇ ਗੋਲਿਆਂ ਦਾ ਉੱਥੇ?
ਅਸਰ ਤੇ ਕਾਫੀ ਹੈ ਜੀ, ਬਹੁਤ ਜ਼ਿਆਦਾ।
ਅੱਖਾਂ ਦੇ ਉੱਪਰ ਅਸਰ ਕਰ ਰਹੇ ਜ਼ਿਆਦਾ?
ਹਾਂਜੀ ਹਾਂ।
ਤਾਂ ਇਹ ਵੱਡੀ ਗਿਣਤੀ 'ਚ ਉੱਥੇ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਛੱਡੇ ਜਾ ਰਹੇ ਨੇ। ਕਿਸਾਨ ਆਗੂ ਮਨਜੀਤ ਰਾਏ ਇੱਥੇ ਪਹੁੰਚ ਚੁੱਕੇ ਨੇ। ਤਾਂ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਛੱਡੇ ਜਾ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਹੋਏ ਨੇ, ਤਾਂ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਤਾਂ ਸਤਨਾਮ ਸਿੰਘ ਸਾਹਨੀ ਮੌਜੂਦ ਨੇ। ਸਾਹਨੀ ਸਾਹਿਬ, ਅੱਗੇ ਹਾਲਾਤ ਕੀ ਨਜ਼ਰ ਆ ਰਹੇ ਨੇ?
ਕੋਈ ਸਰਕਾਰ ਦੀ ਨਲਾਇਕੀ ਹੈ, ਸਰਕਾਰ ਦਾ ਟੋਟਲ ਫੇਲੀਅਰ, ਖੱਚਰ ਸਰਕਾਰ ਦੀ, ਖੱਟਰ ਸਰਕਾਰ ਤੇ ਮੋਦੀ ਸਰਕਾਰ ਦੀ ਬੇਸ਼ਰਮੀ ਦੀ ਹੱਦ ਹੈ। ਕਿਸਾਨ ਕੋਈ ਨਵੀਆਂ ਮੰਗਾਂ ਨਹੀਂ ਨਹੀਂ ਜਾ ਰਿਹਾ, ਜਿਹੜੀਆਂ ਤਿੰਨ ਸਾਲ ਪਹਿਲੀਆਂ ਕਮਿਟਮੈਂਟਾਂ ਸਰਕਾਰ ਪੂਰਾ ਕਰਨ 'ਚ ਸਫਲ ਰਹੀ ਹੈ। ਜੇ ਅੱਜ ਕੋਈ ਘਟਨਾ ਵਾਪਰ ਕੇ ਨੁਕਸਾਨ ਹੁੰਦਾ, ਉਹਦੀ ਸਿੱਧੀ ਜ਼ਿੰਮੇਵਾਰ ਹਰਿਆਣਾ ਸਰਕਾਰ ਤੇ ਕੇਂਦਰ ਦੀ ਨਰਿੰਦਰ ਮੋਦੀ ਸਰਕਾਰ ਹੋਏਗੀ। ਕਿਸਾਨ ਨੇ ਤਹਈਆ ਕੀਤਾ ਹੋਇਆ। ਅਸੀਂ ਬੇਸ਼ੱਕ ਦੂਜੇ ਫਾਰਮ 'ਚ ਸੀ ਸਾਡੀ ਜਥੇਬੰਦੀ, ਲੇਕਿਨ ਕਿਸਾਨੀ ਦੀ ਲੜਾਈ ਹੈ, ਕਿਸਾਨੀ ਦੀ ਇੱਜ਼ਤ ਦੀ ਸਵਾਲ ਹੈ ਤੇ ਭਾਰਤੀ ਕਿਸਾਨ ਯੂਨੀਅਨ ਜਿਹੜੀ ਦੁਆਬਾ ਤੇ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੀ ਹੈ।
ਤੱਕ ਸ਼ੁਰੂ ਹੋਣਾ ਹੋ ਗਿਆ, ਅੱਖਾਂ ਨੂੰ ਚੜਨ ਲੱਗੀ ਗੈਸ।
ਅੱਖਾਂ ਨੂੰ ਚੜ ਜਾ, ਕੋਈ ਗੱਲ ਨਹੀਂ। ਮੋਦੀ ਸਰਕਾਰ ਦੇ ਜਿਹੜਾ ਨਸ਼ਾ ਚੜਿਆ ਹੋਇਆ ਨਾ, ਅਸਲ ਦੇ ਵਿੱਚ ਸੱਤਾ ਦਾ ਨਸ਼ਾ ਚੜਿਆ ਹੋਇਆ, ਇਹ ਸੱਤਾ ਦਾ ਨਸ਼ਾ ਦਿਖ ਰਿਹਾ, ਇਹ ਸੱਤਾ ਦਾ ਨਸ਼ਾ ਜਨਤਾ ਉਤਾਰਨਾ ਜਾਣਦੀ ਹੈ। ਹਾਂਜੀ।
ਠੀਕ ਹੈ, ਠੀਕ ਹੈ ਸਾਨੀ ਸਾਹਿਬ। ਤਾਂ ਇਹ ਹੁਣ ਅੱਗੇ ਕੂਚ ਕਦੋਂ ਕੀਤਾ ਜਾਏਗਾ?
ਅੱਗੋਂ ਸਾਰੀਆਂ ਜਥੇਬੰਦੀਆਂ, ਪੰਧੇਰ ਸਾਹਿਬ ਨੂੰ ਅਸੀਂ ਲੱਭ ਰਹੇ ਹਾਂ, ਜਿਹੜੀਆਂ ਨਾਲ ਦੀਆਂ ਸਾਥੀ ਜਥੇਬੰਦੀਆਂ, ਸਾਰੀ ਸੀਨੀਅਰ ਲੀਡਰਸ਼ਿਪ, ਉਹ ਜੋ ਹੁਕਮ ਕਰੇਗੀ ਉਹਦੇ ਇਨ ਬਿਨ ਪਾਲਣਾ ਕੀਤੀ ਜਾਊਗੀ। ਸਾਰੀਆਂ ਜਥੇਬੰਦੀਆਂ ਦਾ ਇੱਕ ਤਾਂ ਇੱਥੇ ਨੈੱਟ ਬੰਦ ਆ, ਫੋਨਾਂ ਦੀ ਰੇਂਜ ਨਹੀਂ ਆ ਰਹੀ। ਜੋ ਸਾਰੀਆਂ ਜਥੇਬੰਦੀਆਂ ਪਾਸ ਕਰਨਗੀਆਂ, ਪੰਧੇਰ ਸਾਹਿਬ, ਡੱਲੇਵਾਲ ਸਾਹਿਬ, ਜਿੰਨੀਆਂ ਜਥੇਬੰਦੀਆਂ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ, ਅਸੀਂ ਸਾਰੀ ਜਥੇਬੰਦੀ।
ਕਿੰਨੇ ਕੁ ਟਰੈਕਟਰ ਲੈ ਕੇ ਆਏ ਹੋ ਤੁਸੀਂ?
ਅਸੀਂ ਅੱਜ ਗੱਡੀਆਂ ਆ ਗਈਆਂ, ਟਰੈਕਟਰ ਸਾਡੇ ਮਗਰ ਆਉਂਦੇ, ਅਸੀਂ ਕਾਹਲੀ ਵਿੱਚ ਸਾਰੇ ਆਗੂ, ਜਿਹੜੀ ਆਗੂ ਟੀਮ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਸਾਰੀ ਪਹੁੰਚ ਗਈ ਹੈ ਤੇ ਆਪਣੇ ਭਰਾਵਾਂ ਦੇ ਨਾਲ ਕਿਸਾਨੀ ਦੀ ਪਿੱਠ ਨਹੀਂ ਲੱਗਣ ਦਿਆਂਗੇ। ਪੰਜਾਬ ਦੀ, ਹਰਿਆਣੇ ਦੀ ਕਿਸਾਨੀ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਡਾ ਕੇ ਖੜੇ ਰਵਾਂਗੇ।
ਠੀਕ ਹੈ ਸਾਨੀ ਸਾਹਿਬ, ਧੰਨਵਾਦ। ਤਾਂ ਇਹ ਹਾਲਾਤ ਸ਼ੰਭੂ ਬਾਰਡਰ ਤੋਂ ਇਸ ਵੇਲੇ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਕਿਵੇਂ ਇੱਥੇ ਅਥਰੂ ਗੈਸ ਦੇ ਗੋਲੇ ਛੱਡ ਦਿੱਤੇ ਗਏ ਨੇ, ਨੌਜਵਾਨ ਪਿੱਛੇ ਨੂੰ ਆਏ ਨੇ ਕਿਉਂਕਿ ਗੈਸ ਬਹੁਤ ਜ਼ਿਆਦਾ ਅਸਰ ਜਿਹੜੀ ਆ ਉਹ ਕਰਦੀ ਆ। ਤਾਂ ਉੱਥੋਂ ਏਰੀਆ ਖਾਲੀ ਕਰਵਾਉਣ ਦੀ ਜਿਹੜੀ ਆ ਕੋਸ਼ਿਸ਼ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਕਿਸੇ ਤਰੀਕੇ ਦੇ ਨਾਲ ਏਰੀਆ ਜਿਹੜਾ ਉਹ ਖਾਲੀ ਕਰਵਾਇਆ ਜਾਵੇ। ਤਾਂ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਅੱਗੇ ਛੱਡੇ ਜਾ ਰਹੇ ਨੇ। ਤਾਂ ਅੱਗੋਂ ਆਏ ਹੋ ਤੁਸੀਂ?
ਨਹੀਂ ਜੀ, ਹਾਲੇ ਤਾਂ ਜਾਣਾ ਜੀ।
ਠੀਕ ਹੈ, ਤਾਂ ਇਹ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਛੱਡੇ ਜਾ ਰਹੇ ਨੇ। ਤਾਂ ਇੱਥੇ ਕੁਝ ਪ੍ਰਬੰਧ ਜਿਹੜਾ ਉਹ ਜ਼ਰੂਰ ਕੀਤਾ ਜਾ ਰਿਹਾ। ਤਾਂ ਬਾਈ, ਕਿੰਨਾ ਕੁ ਅਸਰ, ਕਿੰਨਾ ਕੁ ਅੱਗੇ ਅਥਰੂ ਗੈਸ ਦਾ?
ਆਜੋ ਦੇਖਦੇ ਆ ਜਾ ਕੇ, ਮੁੰਡੇ ਆਏ ਆ, ਫੁੱਲ ਅਸਰ।
ਇਹ ਇਹ ਰਮਾਲਾਂ ਦੇ ਨਾਲ ਕੋਈ ਹੋਊਗਾ ਅਸਰ?
ਹਾਂ ਹਾਂ।
ਪੂਰੇ ਪੂਰੇ ਪ੍ਰਬੰਧ ਆ ਸਾਡੇ ਆ, ਦੇਖਿਓ ਹੁਣੇ ਚੱਕਿਆ ਜਾਣਾ ਥੋੜੇ ਟਾਈਮ 'ਚ ਯਾਰ ਕੋ।
ਹਾਂ
ਬਹੁਤ ਗੰਦਾ ਯਾਰ।
ਜੋ ਮਰਜ਼ੀ ਕਰ ਲੈਣ, ਇਹ ਇਹ ਰੋਕ ਇਹ ਰੋਕ ਥੋੜੀ ਲੈਣਗੇ ਯਾਰ।
ਹਾਂ,
ਅਥਰੂ ਗੈਸ ਰੋਕ ਲੈਣਗੇ ਇੰਨੀ ਭੀੜ ਨੂੰ, ਇੰਨੇ ਹੌਸਲੇ ਨੂੰ ਸਾਡੇ ਨੂੰ?
ਤੁਸੀਂ ਅੱਗੇ ਸੀਗੇ?
ਅਸੀਂ ਉੱਥੋਂ ਹੀ ਆਏ ਆ।
ਹਾਂ ਹਾਂ ਹਾਂ, ਬਹੁਤ ਜ਼ਿਆਦਾ।
ਜ਼ਿਆਦਾ ਨੇ ਗੈਸ ਜ਼ਿਆਦਾ ਚੜਦੀ ਹੈ, ਅੱਖਾਂ ਦੇ ਉੱਪਰ ਅਸਰ ਕਰਦੀ ਹੈ।
ਹਾਂ, ਬਹੁਤ ਜ਼ਿਆਦਾ ਚੜ੍ਹਦੀ।
ਇਹਨਾਂ ਨੇ ਕਿਹਾ ਭਜਾ ਲਾਂਗੇ ਜੀ, ਪ੍ਰਬੰਧ ਕਰਕੇ ਚੱਲੇ ਫੇਰ ਦੁਬਾਰਾ।
ਅੱਛਾ, ਹੁਣ ਦੁਬਾਰਾ ਜਾ ਰਹੇ ਹੋ?
ਕਿੱਲੇ ਨਹੀਂ ਸੀਗੇ ਸਾਡੇ ਕੋਲੇ।
ਠੀਕ ਹੈ, ਠੀਕ ਹੈ, ਠੀਕ ਹੈ।
ਜਾਵਾਂਗੇ, ਜ਼ਰੂਰ ਜਾਵਾਂਗੇ।
ਤਾਂ ਇਹ ਲਗਾਤਾਰ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਛੱਡੇ ਜਾ ਰਹੇ ਨੇ। ਪੁਲਿਸ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਲਗਾਤਾਰ ਸੁੱਟੇ ਜਾ ਰਹੇ ਨੇ। ਤਾਂ ਅਥਰੂ ਗੈਸ ਦੇ ਗੋਲੇ ਸੁੱਟ ਕੇ ਪੁਲਿਸ ਏਰੀਆ ਜਿਹੜਾ ਉਹ ਖਾਲੀ ਕਰਵਾਉਣਾ ਚਾਹੁੰਦੀ ਹੈ ਕਿ ਏਰੀਆ ਜਿਹੜਾ ਉਹ ਖਾਲੀ ਕੀਤਾ ਜਾਵੇ, ਪਰ ਕਿਸਾਨ ਕਹਿੰਦੇ ਨੇ ਕਿ ਦੁਬਾਰਾ ਤੋਂ ਅਸੀਂ ਆਪਣਾ ਪ੍ਰਬੰਧ ਕਰਕੇ ਉਹ ਜਾਵਾਂਗੇ। ਹੁਣ ਦੁਬਾਰਾ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾਏਗੀ ਕਿ ਦੁਬਾਰਾ ਉਸ ਬਾਰਡਰ ਤੱਕ ਜਾਇਆ ਜਾਵੇ। ਇੰਤਜ਼ਾਰ ਕੀਤਾ ਜਾ ਰਿਹਾ ਹੈ ਲੀਡਰਾਂ ਦਾ ਕਿ ਲੀਡਰ ਜੋ ਹੁਕਮ ਦੇਣਗੇ ਉਹ ਹੁਕਮ ਜਿਹੜੀ ਉਹਦੀ ਪਾਲਣਾ ਕੀਤੀ ਜਾਏਗੀ, ਤਾਂ ਉਸ ਹੁਕਮ ਦੇ ਵਿੱਚ ਰਹਿ ਕੇ ਜਿਹੜਾ ਅੱਗੇ ਕੂਚ ਕੀਤਾ ਜਾਏਗਾ। ਤਾਂ ਫਿਲਹਾਲ ਮਨਜੀਤ ਰਾਏ ਪਹੁੰਚ ਚੁੱਕੇ ਨੇ, ਸਰਵਨ ਸਿੰਘ ਪੰਧੇਰ ਅਜੇ ਨਜ਼ਰ ਨਹੀਂ ਆ ਰਹੇ, ਸ਼ਾਇਦ ਪਿੱਛੇ ਹੋਣ ਥੋੜਾ, ਤਾਂ ਉਹਨਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਕਿ ਉਹ ਜਿਵੇਂ ਆਉਣਗੇ ਤਾਂ ਉਸ ਤੋਂ ਬਾਅਦ ਅੱਗੇ ਨੂੰ ਜਿਹੜਾ ਉਹ ਕੂਚ ਕਰ ਦਿੱਤਾ ਜਾਏਗਾ। ਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਪਹੁੰਚ ਚੁੱਕੇ ਨੇ। ਅਥਰੂ ਗੈਸ ਦੇ ਗੋਲੇ ਜਿਹੜੇ ਨੇ ਲਗਾਤਾਰ ਛੱਡਣੇ ਸ਼ੁਰੂ ਕਰ ਦਿੱਤੇ ਗਏ ਨੇ। ਰਾਏ ਸਾਹਿਬ, ਕੀ ਪਲੈਨਿੰਗ ਆ ਹੁਣ ਅੱਗੇ ਅਥਰੂ ਗੈਸ ਦੇ ਗੋਲੇ ਛੱਡਤੇ?
ਦੇਖੋ, ਇਹ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂ ਹਾਂ
ਬਿਲਕੁਲ ਇਹ ਮੈਂ ਇਹ ਸਮਝਦਾ ਕਿ ਇਹ ਜੇਕਰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਬਿਲਕੁਲ ਇਹ ਡਰਨੇ ਵਾਲੀ ਕੌਮ ਨਹੀਂ ਹੈ।
ਹਾਂ ਹਾਂ ਹਾਂ
ਜਾਵਾਂਗੇ ਜੇ ਮਨ ਬਣਾ ਲਿਆ ਤੇ। ਹਜੇ ਸਾਡੇ ਆਗੂ ਇਕੱਠੇ ਹੋਏ ਨੇ, ਮੀਟਿੰਗ ਕਰ ਰਹੇ ਨੇ, ਜੋ ਫੈਸਲਾ ਲੈਣਗੇ ਉਹਨੂੰ ਨੇਪਰੇ ਚਾੜਾਂਗੇ।
ਹਾਂ ਹੂੰ ਇਹ ਤੁਸੀਂ ਗੱਲਬਾਤ ਨਹੀਂ ਕੀਤੀ ਉਧਰ ਕਿ ਅਜੇ ਤਾਂ ਅੱਗੇ ਵਧੇ ਨਹੀਂ, ਅਥਰੂ ਗੈਸ ਦੇ ਗੋਲੇ ਕਿਉਂ?
ਇਹ ਤਾਂ ਸ਼ੋਧੀਆਂ ਹਰਕਤਾਂ ਹੈ, ਇਹ ਕਰ ਕੀ ਸਕਦੇ, ਇੰਨੇ ਕੁਛ ਇੱਕ ਜੋਗੀ ਹੈ ਇਹ, ਇਹ ਇਹ ਕਰਕੇ ਕਰਕੇ ਦਿਖਾ ਲੈਣਗੇ।
ਹਾਂ ਹਾਂ ਹਾਂ
ਮੈਂ ਇਹ ਸਮਝਦਾ ਕੌਣ ਨੇ ਇਹ ਲੋਕ, ਇਹ ਕਿੱਥੋਂ ਆਏ ਨੇ?
ਹਾਂ ਹਾਂ ਹਾਂ
ਇਹ ਭਾਰਤ ਦੇ ਵਾਸੀ ਨਹੀਂ, ਪੰਜਾਬ ਨੂੰ ਭਾਰਤ 'ਚ ਨਹੀਂ ਮੰਨਦੇ। ਜੇ ਨਹੀਂ ਮੰਨਦੇ ਤਾਂ ਫਿਰ ਸਾਨੂੰ ਸਾਡਾ ਮਹਾਪੰਜਾਬ ਵਾਪਸ ਕਰਨ, ਸਾਨੂੰ ਦੇਣ ਹਰਿਆਣਾ ਸਾਡਾ, ਸਾਨੂੰ ਦੇਣ ਰਾਜਸਥਾਨ, ਸਾਨੂੰ ਦੇਣ ਹਿਮਾਚਲ, ਸਾਨੂੰ ਦੇਣ ਸਾਡਾ ਸ਼੍ਰੀਨਗਰ, ਜੰਮੂ, ਜਿੱਥੇ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ।
ਹਾਂ ਹਾਂ
ਸਾਨੂੰ ਨਹੀਂ ਫਿਰ ਲੋੜ, ਕਰ ਲੈਣ ਕੰਧਾਂ, ਅਸੀਂ ਨਹੀਂ ਜਾਵਾਂਗੇ।
ਹੂੰ
ਇਹ ਇਹ ਬਿਲਕੁਲ ਇੱਕ ਪਾਸੇ ਕਹਿੰਦੇ ਪੰਜਾਬ ਸਾਡਾ ਹਿੱਸਾ, ਇੱਕ ਪਾਸੇ ਪਾਕਿਸਤਾਨ ਨਾਲੋਂ ਵੀ ਵੱਡੀ ਦੀਵਾਰ ਖੜੀ ਕਰ ਰਹੇ ਆ।
ਹਾਂ
ਕੌਣ ਨੇ ਇਹ? ਤਾਲਿਬਾਨੀਆਂ ਨੇ ਕੋਈ, ਅੱਤਵਾਦੀ ਨੇ ਕੋਈ?
ਹਾਂ
ਇਹ ਦੇਸ਼ ਦਾ ਕਿਸਾਨ ਹੈ, ਅੰਨਦਾਤਾ ਹੈ, ਜਿਹਨੇ ਦੇਸ਼ ਦਾ ਢਿੱਡ ਭਰਨਾ ਹੈ।
ਹਾਂ
ਜਿੱਦਣ ਤੇ ਅਨਾਜ ਦੀ ਲੋੜ ਹੈ, ਅਨਾਜ ਵੰਡ ਪ੍ਰਣਾਲੀ ਚਲਾਉਣੀ ਹੈ, ਉਦਣ ਤਾਂ ਇਹਨਾਂ ਨੂੰ ਕਿਸਾਨ ਚਾਹੀਦਾ।
ਹਾਂ
ਤੇ ਜਿੱਦਣ ਕਿਸਾਨ ਆਪਣੇ ਹੱਕ ਮੰਗ ਲਵੇ, ਫਿਰ ਉਹਦੇ ਬੜਬੜੀਆਂ ਕੰਧਾਂ, ਬੜਬੜੀਆਂ ਕਿੱਲਾਂ।
ਹਾਂ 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 ਦੇਖੀ ਤੁਸੀਂ?
ਤੇ ਇਹ ਇਹ ਮਨਸ਼ਾ ਜ਼ਾਹਰ ਕਰਦਾ ਬੀਜੇਪੀ ਦੀ, ਮੋਦੀ ਦੀ।
ਹਾਂ, ਤੁਸੀਂ ਤਸਵੀਰ ਦੇਖੀ ਅੱਗੇ ਜਾ ਕੇ ਕਹਿੰਦੇ ਨੇ ਕਿ ਸਖਤ ਆਰਡਰ ਆਏ ਨੇ ਕੇਂਦਰ ਤੋਂ ਕਿ ਕਿਸਾਨ ਅੱਗੇ ਨਾ ਟੱਪਣ ਸ਼ੰਭੂ ਬਾਰਡਰ।
ਨਹੀਂ, ਉਹ ਆਰਡਰ ਆਰਡਰ ਕੀ ਕਰਨਗੇ ਜੇ ਮਨ ਬਣਾ ਲਿਆ ਤਾਂ?
ਇਹ ਜ਼ਰੂਰ ਹੈਗਾ ਵੀ ਅਸੀਂ ਆਪਣੇ ਆਗੂਆਂ ਨੇ ਜੋ ਸਲਾਹ ਕੀਤੀ, ਉਹ ਤੋਂ ਬਾਹਰ ਨਹੀਂ ਜਾਣਾ।
ਹਾਂ।
ਉਹ ਕਰ ਰਹੇ ਨੇ ਮੀਟਿੰਗ, ਪਰ ਇਹ ਜੇਕਰ ਮਨ ਬਣਾ ਲਿਆ, ਫਿਰ ਜਿੰਨੇ ਮਰਜ਼ੀ ਆਰਡਰ ਉਡਰੇ ਨਹੀਂ, ਫਿਰ ਤਾਂ ਚਲਾਉਣ ਤੋਪਾਂ ਅਸਲੀ ਚਲਾਉਣਾ ਤਾਂ ਐਵੇਂ ਫੋਕੀਆਂ ਹੀ ਆ, ਤੇ ਧੂਏ ਧਾਏ ਵਾਲੇ ਨਾਲ ਕੱਖ ਨਹੀਂ ਬਣਨਾ।
ਹਾਂ। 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 ਹਾਂ।
ਫਿਰ ਦੂਏ ਸਿੱਟਣ ਗੋਲੇ ਸਾਡੇ ਤੇ, ਫਿਰ ਵੇਖਣ ਵੀ ਇਹ ਕੀ ਕਰਦੇ ਨੇ।
ਹਾਂ। ਹਾਂ।
ਸਿੰਘ ਕਦੇ ਪਿੱਛੇ ਨਹੀਂ ਹਟਦੇ।
ਹਾਂ, ਅਜੇ ਇੰਤਜ਼ਾਰ ਕੀਤਾ ਜਾਊਗਾ ਕਿ ਅੱਗੇ ਵਧਣਾ ਰੁਕਣਾ?
ਹਜੇ ਮੀਟਿੰਗ ਚੱਲ ਰਹੀ ਹੈ, ਮੀਟਿੰਗ ਤੋਂ ਉਪਰੰਤ ਫੈਸਲਾ ਹੋ ਜਾਊ।
ਮੀਟਿੰਗ ਮੀਟਿੰਗ ਹੋਣੀ ਹੈ ਸਾਰੇ ਆਗੂ।
ਠੀਕ ਹੈ, ਇਹ ਇਹ ਮੀਟਿੰਗ ਆਪਸੀ ਆਗੂਆਂ ਦੀ ਚੱਲਦੀ ਪਈ ਹੈ।
ਆਗੂਆਂ ਦੀ ਮੀਟਿੰਗ ਚੱਲਦੀ ਪਈ ਆ, ਉਸ ਮੀਟਿੰਗ ਤੋਂ ਉਪਰੰਤ ਫੈਸਲਾ ਹੋ ਜਾਊਗਾ।
ਹਾਂ। ਹਾਂ।
ਫਿਰ ਇਹ ਕੁਝ ਵੀ ਨਹੀਂ, ਇਹ ਇਹ ਲੈ ਜਾਣਗੇ ਸਾਰਾ ਕੁਝ ਉਖਾੜ ਕੇ।
ਹਾਂ। ਹੂੰ, ਠੀਕ ਹੈ ਰਾਏ ਸਾਹਿਬ, ਤੁਸੀਂ ਦੇਖਾਓ ਅੱਗੇ ਮੌਕਾ। ਤਾਂ ਮਨਜੀਤ ਸਿੰਘ ਰਾਏ ਨੇ ਬੀਕੇਯੂ ਦੁਆਬਾ ਦੇ ਪ੍ਰਧਾਨ, ਤਾਂ ਇੱਥੇ ਪਹੁੰਚੇ ਹੋਏ ਨੇ। ਤਾਂ ਕਹਿੰਦੇ ਨੇ ਕਿ ਇੱਕ ਮੀਟਿੰਗ ਜਿਹੜੀ ਆ ਚੱਲ ਰਹੀ ਆ, ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਛੱਡੇ ਜਾ ਰਹੇ ਨੇ। ਤਾਂ ਕੁਝ ਹੀ ਦੇਰ ਦੇ ਵਿੱਚ ਜਿਹੜੇ ਨੇ ਉਹ ਕਿਸਾਨ ਅੱਗੇ ਨੂੰ ਕੂਚ ਜਿਹੜਾ ਉਹ ਕਰ ਸਕਦੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚ ਚੁੱਕੇ ਨੇ।